ਚੋਣਾਂ ਦੂਜੇ ਗੇੜ ਦੀਆਂ ਵੀ ਸੰਪੰਨ ਹੋ ਗਈਆਂ, ਪਹਿਲੇ ਗੇੜ ਦੀਆਂ ਵੀ ਹੋ ਗਈਆਂ ਸੀ ਤੇ ਹੁਣ ਦੂਜਾ ਗੇੜ। ਕਈ ਥਾਵਾਂ ਦੇ ਉੱਤੇ ਈਵੀਐਮ ਮਸ਼ੀਨਾਂ ਦੇ ਨਾਲ ਤੋੜ ਭੰਨ ਕੀਤੀ ਗਈ, ਕਈ ਥਾਵਾਂ ਦੇ ਉੱਤੇ ਬੂਥ ਕੈਪਚਰ ਵਗੈਰਾ ਕਰਨ ਦੀਆਂ ਘਟਨਾਵਾਂ ਵਾਪਰੀਆਂ।
ਵੋਟ ਪ੍ਰਤੀਸ਼ਤ ਨੇ ਸਾਡੀ ਥੋੜੀ ਜੀ ਚਿੰਤਾ ਇਸ ਕਰਕੇ ਆ ਕਿ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ।
ਹੂੰ
ਕਈ ਥਾਵਾਂ ਦੇ ਉੱਤੇ ਤਾਂ ਸੱਤਰ ਤੋਂ ਵੱਧ ਗਈ, ਕਈ ਥਾਵਾਂ ਦੇ ਉੱਤੇ ਇਹ ਬਾਹਠ ਤਰੇਹਠ ਤੱਕ ਸਿਮਟ ਗਈ, ਪਿਛਲਿਆਂ ਨਾਲੋਂ ਪੰਜ ਸੱਤ ਪਰਸੈਂਟ ਘੱਟ।
ਹੂੰ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਭਾਜਪਾ ਉਮੀਦਵਾਰ ਜਿੱਥੇ ਵੀ ਚੋਣ ਪ੍ਰਚਾਰ ਵਾਸਤੇ ਜਾਂਦੇ ਨੇ, ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਉਹ ਸੰਗਰੂਰ ਹੋਵੇ, ਜਾਂ ਫਿਰ ਸੰਗਰੂਰ ਤਾਂ ਫਿਲਹਾਲ ਅਜੇ ਐਲਾਨਾ ਹੈ, ਚਾਹੇ ਉਹ ਫਰੀਦਕੋਟ ਕਿਉਂ ਨਾ ਹੋਵੇ, ਤੇ ਕੁਝ ਕੁ ਜਿਹੜੇ ਲੀਡਰ ਨੇ ਹੰਸਰਾਜ ਹੰਸ ਵਰਗੇ, ਉਹ ਕਾਫੀ ਨਿਸ਼ਾਨੇ ਦੇ ਉੱਤੇ ਆਏ ਹੋਏ ਨੇ।
ਕਿਸਾਨ ਜਥੇਬੰਦੀਆਂ ਦੇ ਮਨ ਦੇ ਵਿੱਚ ਰੰਜ ਹੈ ਕਿ ਇਹਨਾਂ ਨੂੰ ਲਗਾਤਾਰ ਚੌਦਾਂ ਮਹੀਨੇ ਕੜਕ ਦੁਪਹਿਰੀਆਂ, ਸਰਦ ਰੁੱਤਾਂ, ਬਰਸਾਤਾਂ ਤੇ ਹੋਰ ਸਮੇਂ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਕਟਾਇਆ, ਜਿਹਦੇ ਕਰਕੇ ਹਾਲਾਂਕਿ ਤਿੰਨ ਕਾਨੂੰਨ ਖੇਤੀ ਦੇ ਤਾਂ ਵਾਪਸ ਕਰਾ ਲਏ ਇਹਨਾਂ ਨੇ,
ਹੂੰ
ਪਰ ਜਿਹੜੀਆਂ ਇੱਕ ਚੌਵੀ ਪੱਚੀ ਮੰਗਾਂ ਹੋਰ ਮੰਨੀਆਂ ਸੀ ਉਹਦੇ ਤੇ ਉਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ।
ਜਿਹੜੀ ਵੀ ਪਾਰਟੀ ਦਾ ਕੋਈ ਵੀ ਲੀਡਰ ਬੋਲਦਾ, ਉਹ ਕਹਿੰਦਾ ਜੀ ਅਕਾਲੀਆਂ ਕੋਲ ਕੋਈ ਉਮੀਦਵਾਰ ਨਹੀਂ ਸੀ ਤਾਂ ਉਹਨਾਂ ਨੇ Congress ਤੋਂ ਲੈ ਲਿਆ, Congress ਕੋਲ ਕੋਈ ਨਹੀਂ ਸੀ ਤਾਂ ਆਮ ਆਦਮੀ ਪਾਰਟੀ ਤੋਂ ਲੈ ਲਿਆ, ਆਮ ਆਦਮੀ ਪਾਰਟੀ ਕੋਲ ਨਹੀਂ ਸੀ ਤਾਂ ਦੂਜੀ ਧਿਰ ਚੋਂ ਆ ਗਿਆ। ਪਰ ਬਿਆਨ ਇੱਕ ਦੂਜੇ ਦੇ ਉੱਤੇ ਜਿਹੜਾ ਤਿੱਖਾ ਦੇ ਦਿੰਦੇ ਨੇ ਵੀ ਭਾਈ ਇਹਨਾਂ ਕੋਲ ਤਾਂ ਬੰਦੇ ਕੈਂਡੀਡੇਟ ਹੀ ਨਹੀਂ ਹੈ।
ਤਿੰਨ ਚਾਰ ਦਿਨ ਪਹਿਲਾਂ ਮੈਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਸੁਣ ਰਿਹਾ ਸੀ,
ਹੂੰ
ਆ ਜਿਹੜੇ ਦਲ ਬਦਲੂ ਆ ਨਾ, ਇਹਨਾਂ ਨੂੰ ਮੂੰਹ ਨਾ ਲਾਇਓ।
ਹੂੰ ਹੂੰ
ਉਹ ਨਾਲ ਹੀ ਕਿਸੇ ਨੇ ਕੰਨ 'ਚ ਕਹਿਤਾ ਜਾ ਕੇ, ਕਹਿੰਦੇ ਵੀ ਆਪਣੇ ਕੋਲ ਵੀ ਹੈ,
ਹੂੰ
ਜਲੰਧਰ 'ਚ ਆਪਾਂ ਨੂੰ ਵੀ ਦਲ ਬਦਲੂਆਂ ਦਾ ਸਹਾਰਾ ਲੈਣਾ ਪਿਆ।
ਹੂੰ
ਕਈ ਵਾਰੀ ਰਾਜਸੀ ਆਗੂ ਭੁੱਲ ਜਾਂਦੇ ਆ ਕਿ ਸਾਰੀ ਜਿਹੜੀ ਕੜਵੀ ਦਾਲ ਹੈ ਉਹ ਤਾਂ ਗੁਆਂਢੀਆਂ ਕੋਲੇ ਹੈ, ਸਾਡੇ ਵਾਲੀ ਤਾਂ ਮਿੱਠੀ ਹੈ।
ਹੂੰ ਹੂੰ ਵਿਜੇ ਸਾਂਪਲਾ ਕਹਿੰਦਾ ਮੈਨੂੰ ਭਰੋਸਾ ਦਿੱਤਾ ਸੀਗਾ, ਅਸਤੀਫਾ ਵੀ ਮੈਂ ਦੇ ਦਿੱਤਾ ਤੇ ਵੀ ਤੈਨੂੰ ਚੋਣ ਲੜਾਵਾਂਗੇ, ਪਰ ਹੁਣ ਚੋਣ ਨਹੀਂ ਲੜਾਈ ਜਾ ਰਹੀ, ਟਿਕਟ ਕਿਸੇ ਹੋਰ ਨੂੰ ਦੇਤੀ ਹੈ। ਜਾਖੜ ਸਾਹਿਬ ਤੋਂ ਕਾਬੂ ਨਹੀਂ ਆਏ, ਜਾਖੜ ਸਾਹਿਬ ਆਪਣੀ ਵਾਹ ਲਾ ਆਏ ਵੀ ਚਲੋ ਮਨਾ ਲਈਏ, ਤੇ ਫਿਰ ਵਿਜੇ ਰੂਪਾਨੀ ਸਾਹਿਬ ਨੂੰ ਜਾਣਾ ਪਿਆ ਤੇ ਫਿਰ ਉਹਨਾਂ ਦੇ ਮਨ ਦਾ ਦਰਦ ਛਲਕਿਆ ਵੀ ਆਹ ਗੱਲ ਆ, ਮੈਨੂੰ ਚੋਣ ਲੜਾਉਣ ਦੀ ਗੱਲ ਹੋਈ ਸੀ ਪਰ ਨਹੀਂ ਚੋਣ ਲੜਾਈ ਜਾ ਰਹੀ, ਇਸ ਕਰਕੇ ਮੈਂ ਪਾਰਟੀ ਦੇ ਵਿੱਚ ਰਹਾਂਗਾ ਪਰ ਨਾਰਾਜ਼ਗੀ ਜ਼ਰੂਰ ਹੈ ਮੇਰੀ।
ਸੋ ਉਹਨਾਂ ਦੇ ਦਰਦ ਝਲਕਿਆ ਅੰਦਰਲਾ।
ਹੂੰ
ਉਹ ਕਹਿੰਦੇ ਮੈਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਲੜਾਵਾਂਗੇ ਤੇ ਮੈਂ ਉਦੋਂ ਦਾ ਤਿਆਰੀ ਕਰੀ ਜਾਂਦਾ ਸੀ। ਫਿਰ ਕਹਿੰਦੇ ਆ ਕਿ ਉਹਨਾਂ ਨੂੰ ਕੋਈ ਭਰੋਸਾ ਦਿੱਤਾ ਵੀ ਸ਼ੁਕਰ ਕਰੋ ਤੁਸੀਂ ਸਰਕਾਰ ਆ ਲੈਂਦੇ ਹੋ, ਤੁਹਾਨੂੰ ਕੋਈ ਵੱਡੀ ਕੁਰਸੀ ਤੇ ਫੇਰ ਬਹਾਵਾਂਗੇ।
ਹੂੰ ਡਾਕਟਰ ਗਾਂਧੀ ਦੇ ਖਿਲਾਫ ਖੇਮੇਬਾਜ਼ੀ ਸ਼ੁਰੂ ਹੋ ਗਈ ਸੀਗੀ। ਟਕਸਾਲੀ ਕਾਂਗਰਸੀਆਂ ਨੇ ਆਪਣਾ ਮੋਰਚਾ ਖੋਲ੍ਹ ਦਿੱਤਾ ਕਿ ਅਸੀਂ ਤਾਂ ਪ੍ਰਚਾਰ ਪ੍ਰਚੂਰ ਨਹੀਂ ਕਰਨਾ, ਤੁਸੀਂ ਟਕਸਾਲੀਆਂ ਨੂੰ ਪਿੱਛੇ ਕਰਕੇ ਨਵਾਂ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰ ਦਿੱਤਾ ਹੈ।
ਟਿਕਟਾਂ ਤੋਂ ਪਹਿਲਾਂ ਹਰੇਕ ਬੰਦੇ ਦਾ ਫਰਜ਼ ਹੁੰਦਾ ਟਿਕਟ ਬਾਰੇ ਆਪੋ ਆਪਣਾ ਪੱਖ ਰੱਖਣਾ, ਆਪਣੀ ਮੰਗ ਕਰਨਾ। ਪਰ ਜੇ ਟਿਕਟ ਕਿਸੇ ਨੂੰ ਮਿਲ ਜਾਵੇ, ਉਸ ਤੋਂ ਬਾਅਦ ਤਾਂ ਅਨੁਸ਼ਾਸਨ ਇਹੀ ਕਹਿੰਦਾ ਕਿ ਤੁਸੀਂ ਜੋ ਫੈਸਲਾ ਹਾਈ ਕਮਾਨ ਨੇ ਕਰਤਾ, ਜਾਂ ਤਾਂ ਉਹਨੂੰ ਮੰਨੋ ਨਾ ਵੀ ਹਾਈ ਕਮਾਨ ਹੈ ਜਾਂ ਨਹੀਂ, ਜਾਂ ਫਿਰ ਉਹਦੀ ਗੱਲ ਤੇ ਫੁੱਲ ਚੜਾਓ।
ਮੌਸਮ ਨੇ ਵੀ ਕਣਕ ਨੂੰ ਕਾਫੀ ਨੁਕਸਾਨ ਪਹੁੰਚਾਇਆ। ਕਣਕ ਦੀ ਫਸਲ ਖੇਤਾਂ 'ਚ ਖੜ੍ਹੀ ਵੀ ਖਰਾਬ ਹੋਈ ਹੈ, ਮੰਡੀਆਂ ਦੇ ਵਿੱਚ ਵੀ ਭਿੱਜ ਕੇ ਖਰਾਬ ਹੋਈ ਹੈ ਤੇ ਕਈ ਤਰ੍ਹਾਂ ਦੀਆਂ ਅਜਿਹੀਆਂ ਖਬਰਾਂ ਵੀ ਨੇ ਕਿ ਲਿਫਟਿੰਗ ਨੂੰ ਲੈ ਕੇ ਵਿਰੋਧੀਆਂ ਨੇ ਸਵਾਲ ਖੜ੍ਹੇ ਕਰ ਦਿੱਤੇ ਕਿ ਲਿਫਟਿੰਗ ਨਹੀਂ ਹੋ ਰਹੀ, ਮੰਡੀਆਂ ਦੇ ਵਿੱਚ ਪ੍ਰਬੰਧ ਸਹੀ ਨਹੀਂ ਹੈਗੇ। ਐਫ ਸੀ ਆਈ ਨੇ ਵੀ ਮਾਪਦੰਡਾਂ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਕਰ ਦਿੱਤਾ ਤਾਂ ਕਿਸਾਨ ਜਥੇਬੰਦੀਆਂ ਵੀ ਸੰਘਰਸ਼ ਦੇ ਰਾਹ ਤੇ ਤੁਰ ਪਈਆਂ। ਤੇ ਕੱਲ੍ਹ ਤਾਂ ਇੱਕ ਰੋੜੇ ਪਾ ਕੇ, ਇੱਟਾਂ ਦੇ ਅੱਧੇ ਅੱਧੇ ਟੁਕੜੇ ਪਾ ਕੇ ਹੀ ਬੋਰੀਆਂ ਦੇ ਵਿੱਚ ਪਨਸਪ ਨੂੰ ਭੇਜ ਦਿੱਤੇ ਗਏ ਤੇ ਉਹ ਵਾਪਸ ਮੁੜਾਇਆ ਟਰੱਕ। ਤੇ ਇੱਕ ਹੋਰ ਸੀਗਾ ਤੂੜੀ ਭਰਤੀ ਸੰਗਰੂਰ, ਜਿਹੜਾ ਵੇਸਟੇਜ ਹੁੰਦੀ ਆ ਨਾਲ ਨਾਲ ਉਹਦੇ ਕਣਕ ਦੇ, ਉਹ ਵੀ ਗੱਡੀ ਰੇਲ ਗੱਡੀ ਦੇ ਉੱਤੇ ਚੜ੍ਹਦੇ ਚੜ੍ਹਦੇ ਜਿਹੜਾ ਮਾਲ ਗੱਡੀ 'ਚ ਉਹ ਵੀ ਖੁਲਾਸਾ ਹੋ ਗਿਆ, ਤਾਂ ਉਹ ਵੀ ਹੁਣ ਦੋ ਲਾਇਸੈਂਸ ਰੱਦ ਰੁੱਦ ਕਰ ਦਿੱਤੇ ਆ। ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਂਦੇ ਹਾਂ ਕਿ ਇਸ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ, ਵਿਦੇਸ਼ ਦੇ ਵਿੱਚ ਕੀ ਕੁਝ ਵਾਪਰ ਚੁੱਕਿਆ ਹੈ, ਕਿਹੜੀਆਂ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਤੇ ਕਿਹੜੀਆਂ ਚਰਚਾ ਦੇ ਵਿੱਚ ਰਹੀਆਂ। ਤੇ ਇਸ ਪ੍ਰੋਗਰਾਮ ਦੇ ਵਿੱਚ ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਖਬਰਾਂ ਤੁਸੀਂ ਹਫ਼ਤੇ ਭਰ ਦੇ ਦੌਰਾਨ ਸੁਣਦੇ ਆ ਰਹੇ ਹੋ, ਪੜ੍ਹਦੇ ਆ ਰਹੇ ਹੋ, ਦੇਖਦੇ ਆ ਰਹੇ ਹੋ, ਉਹਨਾਂ ਦੇ ਤਹਿ ਤੱਕ ਜਾ ਕੇ ਕੀ ਕੁਝ ਨਿਕਲਦਾ ਹੈ, ਯਾਨੀ ਕਿ ਹਰ ਖਬਰ ਦੇ ਹਰ ਪਹਿਲੂ ਤੋਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਾਣੂ ਕਰਵਾਉਣੇ ਆ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਚੋਣਾਂ ਦਾ ਮੇਲਾ ਚੱਲ ਰਿਹਾ ਹੈ, ਲੋਕਤੰਤਰ ਦਾ ਮੇਲਾ ਕਿਹਾ ਜਾ ਰਿਹਾ ਹੈ, ਤਾਂ ਚੋਣਾਂ ਦੂਜੇ ਗੇੜ ਦੀਆਂ ਵੀ ਸੰਪੰਨ ਹੋ ਗਈਆਂ, ਪਹਿਲੇ ਗੇੜ ਦੀਆਂ ਵੀ ਹੋ ਗਈਆਂ ਸੀ ਤੇ ਹੁਣ ਦੂਜਾ ਗੇੜ ਕਈ ਥਾਵਾਂ ਦੇ ਉੱਤੇ ਈ ਵੀ ਐਮ ਮਸ਼ੀਨਾਂ ਦੇ ਨਾਲ ਤੋੜ ਭੰਨ ਕੀਤੀ ਗਈ, ਕਈ ਥਾਵਾਂ ਦੇ ਉੱਤੇ ਬੂਥ ਕੈਪਚਰ ਵਗੈਰਾ ਕਰਨ ਦੀਆਂ ਘਟਨਾਵਾਂ ਵਾਪਰੀਆਂ।
ਜੀ।
ਰਾਜਸਥਾਨ ਦੇ ਵਿੱਚ ਵੀ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਕੋਈ M L A B S F ਵਾਲੇ ਜਿਹੜੇ ਪੈਰਾਮਿਲਟਰੀ ਫੋਰਸਿਸ ਆ ਉਹਨਾਂ ਨੂੰ ਵੀ ਰੋਬ ਦਿਖਾਉਂਦਾ ਹੋਇਆ ਨਜ਼ਰ ਆਇਆ। ਕਾਫੀ ਕੁਝ ਰੁਝਾਨ ਦੇਖਣ ਨੂੰ ਮਿਲੇ ਇਸ ਦੌਰਾਨ। ਕੁੱਲ ਮਿਲਾ ਕੇ ਅਠਾਸੀ ਸੀਟਾਂ ਦੇ ਉੱਤੇ VOTING ਹੋ ਚੁੱਕੀ ਹੈ।
ਸੀਟਾਂ ਉਨਾਨਵੇਂ ਸੀ, ਇੱਕ ਉਮੀਦਵਾਰ ਭਾਜਪਾ ਦੀ ਨੇ,
ਹੂੰ
ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਹਦੇ ਕਰਕੇ ਅਠਾਸੀ ਰਹਿ ਗਈਆਂ।
ਹੂੰ
ਤੇਰਾਂ ਰਾਜ ਨੇ
ਹੂੰ
ਇਹਦੇ ਵਿੱਚ। ਜੇ ਖਾਸ ਤੌਰ ਦੇ ਉੱਤੇ ਹੈ, ਕਰਨਾਟਕਾ ਦੀਆਂ ਅਠਾਈ ਚੋਂ ਚੌਦਾਂ ਨੇ,
ਹੂੰ
ਰਾਜਸਥਾਨ ਦੀਆਂ ਤੇਰਾਂ, ਮਹਾਰਾਸ਼ਟਰ ਤੇ ਉੱਤਰਾਖੰਡ ਦੀਆਂ ਅੱਠ ਅੱਠ, ਮੱਧ ਪ੍ਰਦੇਸ਼ ਦੀਆਂ ਸੱਤ, ਅਸਮ, ਬਿਹਾਰ ਪੰਜ ਪੰਜ। ਇਹ ਸੀਟਾਂ ਜਿਹੜੀਆਂ ਨੇ ਉਹ ਆ ਰਿਹਾ। ਇੱਥੇ ਵੱਡੀ ਗਿਣਤੀ ਵਿੱਚ ਉਨਾਨਵੇਂ ਦੇ ਕਰੀਬ ਚੋਣ ਆਬਜ਼ਰਵਰ, ਖਰਚਾ ਆਬਜ਼ਰਵਰ ਤੇ ਜਨਰਲ ਆਬਜ਼ਰਵਰ, ਕੁਝ ਪੁਲਿਸ ਆਬਜ਼ਰਵਰ ਉਹ ਤਾਇਨਾਤ ਕੀਤੇ ਗਏ ਸਨ।
ਜੀ।
ਚੋਣਾਂ ਹੋ ਗਈਆਂ, ਇੱਕ ਦੋ ਥਾਵਾਂ ਦੇ ਉੱਤੇ ਮੁੜ ਵੋਟ ਪੈਣੀ ਆ ਭਲਕੇ, ਜਿੱਥੇ ਚੋਣ ਰੱਦ ਕਰ ਦਿੱਤੀ ਗਈ ਸੀ, ਕਿਤੇ ਈਵੀਐਮ ਤੋੜਤੀ। ਤੁਸੀਂ ਆਪ ਹੀ ਕਹਿ ਕੇ ਹਟਿਓ ਕਿ ਵੱਖ-ਵੱਖ ਥਾਵਾਂ ਦੇ ਉੱਤੇ ਸਵਾਲ ਉੱਠੇ, ਪਰ ਵੋਟ ਪ੍ਰਤੀਸ਼ਤ ਨੇ ਸਾਡੀ ਥੋੜੀ ਜੀ ਚਿੰਤਾ ਇਸ ਕਰਕੇ ਆ ਕਿ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ।
ਹੂੰ
ਕਈ ਥਾਵਾਂ ਦੇ ਉੱਤੇ ਤਾਂ ਸੱਤਰ ਤੋਂ ਵੱਧ ਗਈ, ਕਈ ਥਾਵਾਂ ਦੇ ਉੱਤੇ ਇਹ ਬਾਹਠ ਤਰੇਹਠ ਤੱਕ ਸਿਮਟ ਗਈ, ਪਿਛਲਿਆਂ ਨਾਲੋਂ ਪੰਜ ਸੱਤ ਪਰਸੈਂਟ ਘੱਟ ਹੈ।
ਹੂੰ
ਚੋਣ ਕਮਿਸ਼ਨ ਦਾਅਵਾ ਕਰਦਾ ਕਿ ਅਸੀਂ ਸੱਤਰ ਪਰਸੈਂਟ ਤੋਂ ਵੱਧ ਲੈ ਜਾਣੀਆਂ ਨੇ। ਦੋ ਗੇੜ ਹੋਏ ਨੇ, ਐਵਰੇਜ ਔਸਤ ਬਾਹਠ ਤਰੇਹਠ ਪਰਸੈਂਟ ਹੋਈ ਹੈ। ਚਲੋ ਸੱਤਰ ਨਾ ਹੁੰਦੀ, ਅਠਾਹਠ ਹੋ ਜਾਂਦੀ, ਆਪਾਂ ਮੰਨ ਲੈਂਦੇ ਪੈਂਹਠ ਹੋ ਜਾਂਦੀ।
ਹੂੰ
ਇਹਦਾ ਘਟਨਾ ਚਾਰ ਤਰੀਕ ਹੀ ਦੱਸੂਗਾ ਵੀ ਕਿਹੜੇ ਪਾਸੇ ਨੂੰ। ਆਮ ਤੌਰ ਤੇ
ਹੂੰ
ਜੇ ਲੋੜ ਤੋਂ ਵੱਧ VOTING ਹੁੰਦੀ ਹੈ ਤਾਂ ਉਹ ਕਹਿੰਦੇ ਆ ਵਿਰੋਧ 'ਚ ਹੋਈ ਹੈ ਸਰਕਾਰਾਂ ਦੇ।
ਹੂੰ
ਹੁਣ ਇਹ ਕੀ ਹੋਇਆ ਕੀ ਨਹੀਂ ਹੋਇਆ, ਇਹ ਚਾਰ ਤਰੀਕ ਨੂੰ ਜੂਨ ਨੂੰ ਜਦੋਂ ਤੁਸੀਂ ਬੈਠੋਗੇ ਇਹਦਾ ਤਬਸਰਾ ਕਰਨ ਵਾਸਤੇ ਲੋਕ ਬਹੁਤ ਉਤਾਵਲੇ ਹੋਣਗੇ ਕਿ ਧਰਮਿੰਦਰ ਹੋਰਾਂ ਨੇ ਬੈਠਣਾ ਹੈ ਤੇ ਸਾਨੂੰ ਨਤੀਜਿਆਂ ਦੇ ਉੱਤੇ ਆਪਾਂ ਉਸ ਵੇਲੇ ਹਰ ਸਾਲ ਹੀ ਪ੍ਰਬੰਧ ਕਰਦੇ ਹਾਂ ਕਿ ਆਪਣੀਆਂ ਟੀਮਾਂ ਕੰਟੀਨਿਊ, ਉਦੋਂ ਫਿਰ ਖੜੋਤ ਨਹੀਂ ਹੁੰਦੀ ਆਪਣੀ ਕੋਈ, ਜਦੋਂ ਤੱਕ ਆਖਰੀ ਨਤੀਜੇ ਨਹੀਂ ਹੁੰਦੇ ਆਪਣੀਆਂ ਟੀਮਾਂ ਵਾਰੀ-ਵਾਰੀ ਬਦਲ ਕੇ ਉਹਦੀ ਜਾਣਕਾਰੀ ਦਿੰਦੀਆਂ ਰਹਿੰਦੀਆਂ ਨੇ।
ਹੂੰ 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 ਜੀ ਬਿਲਕੁਲ ਜੀ। ਤੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਭਾਜਪਾ ਉਮੀਦਵਾਰ ਜਿੱਥੇ ਵੀ ਚੋਣ ਪ੍ਰਚਾਰ ਵਾਸਤੇ ਜਾਂਦੇ ਨੇ, ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਉਹ ਸੰਗਰੂਰ ਹੋਵੇ, ਜਾਂ ਫਿਰ ਸੰਗਰੂਰ ਤਾਂ ਫਿਲਹਾਲ ਅਜੇ ਐਲਾਨਾ ਹੈ, ਚਾਹੇ ਉਹ ਫਰੀਦਕੋਟ ਕਿਉਂ ਨਾ ਹੋਵੇ, ਤੇ ਕੁਝ ਕੁ ਜਿਹੜੇ ਲੀਡਰ ਨੇ ਹੰਸਰਾਜ ਹੰਸ ਵਰਗੇ, ਉਹ ਕਾਫੀ ਨਿਸ਼ਾਨੇ ਦੇ ਉੱਤੇ ਆਏ ਹੋਏ ਨੇ। ਤੇ ਹੰਸਰਾਜ ਹੰਸ ਨੇ ਤਾਂ ਇਹ ਕਹਿ ਦਿੱਤਾ ਹੈ ਕਿ ਮੇਰੇ ਤੇ ਭਰੋਸਾ ਕਰੋ, ਮੈਨੂੰ ਲੋਕ ਸਭਾ ਦੇ ਵਿੱਚ ਭੇਜ ਦਿਓ, ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂਗਾ। ਪਰ ਕੁਝ ਬਿਆਨ ਫੇਰ ਦੁਬਾਰਾ ਆ ਜਾਂਦੇ ਨੇ ਕਿ ਇਹ ਤਾਂ ਉਹ ਲੋਕ ਨੇ ਜਿਹੜੇ ਵਿਹਲੇ ਨੇ, ਬੈਠੇ ਨੇ। ਕਈ ਲੀਡਰਾਂ ਦੇ ਅਜਿਹੇ ਬਿਆਨ ਆ ਚੁੱਕੇ ਨੇ ਕਿਸਾਨਾਂ ਬਾਰੇ, ਤਾਂ ਕਿਸਾਨ ਅਜੇ ਵੀ ਭਰੋਸਾ ਕਰਦੇ ਦਿਖਾਈ ਨਹੀਂ ਦੇ ਰਹੇ ਬੀਜੇਪੀ ਦੇ ਉੱਤੇ।
ਇੱਕ ਛੱਡ ਗਏ ਤੁਸੀਂ ਬਠਿੰਡਾ,
ਹੂੰ ਬਠਿੰਡਾ,
ਜਿੱਥੋਂ ਬੀਬੀ ਪਰਮਪਾਲ ਕੌਰ ਨੂੰ, ਇੱਥੋਂ ਤੱਕ ਕਿ ਜਿਹੜੇ ਉਹ ਰਾਜਦੂਤ ਸਾਹਿਬ ਆ ਸੰਧੂ ਸਾਹਿਬ, ਵਿਰੋਧ ਉਹਨਾਂ ਦਾ ਵੀ ਹੋਇਆ।
ਹੂੰ ਹੂੰ ਬਿਲਕੁਲ।
ਤੇ ਜਿਨ੍ਹਾਂ ਨੇ ਤਾਜ਼ਾ ਤਾਜ਼ਾ ਭਾਜਪਾ ਹੀ ਬਣੇ ਨੇ ਪਟਿਆਲੇ ਵਾਲੇ, ਵਿਰੋਧ ਇਹਨਾਂ ਦਾ ਵੀ ਹੋਇਆ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਵਿਰੋਧ ਹਰ ਥਾਂ ਦੇ ਉੱਤੇ ਹੋ ਰਿਹਾ।
ਜੀ।
ਕਈ ਥਾਵਾਂ ਤੇ ਉਹਨਾਂ ਨੂੰ ਦੇਖਿਆ ਜਾ ਰਿਹਾ ਹੈ।
ਹੂੰ
ਉਹਦਾ ਕਾਰਨ ਹੈ ਸਭ ਤੋਂ ਵੱਧ ਵਿਰੋਧ ਕਰਦੇ ਆ ਕੁਝ ਕਿਸਾਨ ਜਥੇਬੰਦੀਆਂ। ਕਿਸਾਨ ਜਥੇਬੰਦੀਆਂ ਦੇ ਮਨ ਦੇ ਵਿੱਚ ਰੰਜ ਹੈ ਕਿ ਇਹਨਾਂ ਨੂੰ ਲਗਾਤਾਰ ਚੌਦਾਂ ਮਹੀਨੇ ਕੜਕ ਦੁਪਹਿਰੀਆਂ, ਸਰਦ ਰੁੱਤਾਂ, ਬਰਸਾਤਾਂ ਤੇ ਹੋਰ ਸਮੇਂ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਕਟਾਇਆ, ਜਿਹਦੇ ਕਰਕੇ ਹਾਲਾਂਕਿ ਤਿੰਨ ਕਾਨੂੰਨ ਖੇਤੀ ਦੇ ਤਾਂ ਵਾਪਸ ਕਰਾ ਲਏ ਇਹਨਾਂ ਨੇ,
ਹੂੰ
ਪਰ ਜਿਹੜੀਆਂ ਇੱਕ ਚੌਵੀ ਪੱਚੀ ਮੰਗਾਂ ਹੋਰ ਮੰਨੀਆਂ ਸੀ ਉਹਦੇ ਤੇ ਉਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ, ਚੁੱਪ ਕਰਕੇ ਹੀ ਬਹਿ ਗਏ। ਜਿਹਦੇ ਕਰਕੇ ਕਈ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਹੀ ਵਿਰੋਧ ਹੁੰਦਾ। ਇੱਕ ਨਿਵੇਕਲਾ ਕੰਮ ਦੇਖ ਲਿਆ ਪਿੰਡਾਂ ਦੇ ਵਿੱਚ, ਬੋਰਡ ਲਿਖ ਕੇ ਲਾਤੇ, ਫਲਾਨਾ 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 ਉਮੀਦਵਾਰ ਸਾਡੇ ਪਿੰਡ ਚ ਆਵੇਗਾ ਨਹੀਂ। ਕਈਆਂ ਨੇ ਸਵਾਲਾਂ ਦੇ ਬੋਰਡ ਲਾਤੇ ਕਿ ਜੇ ਆਉਣਾ ਤਾਂ ਇਹਨਾਂ ਸਵਾਲਾਂ ਦਾ ਜਵਾਬ ਦਿਓ ਜੀ ਪਹਿਲਾਂ ਆ ਕੇ, ਬਾਕੀ ਤੁਹਾਡੀਆਂ ਗੱਲਾਂ ਬਾਅਦ ਚ ਦੇਖਾਂਗੇ। ਸੋ ਇਸ ਤਰੀਕੇ ਦੇ ਨਾਲ ਲਗਾਤਾਰ ਵਿਰੋਧ ਹੋ ਰਹੇ ਨੇ, ਜਿਹੜੇ ਕਿ ਇਹਨਾਂ ਨੂੰ ਸੋਚਣਾ ਪਊਗਾ ਜਿਹੜੇ ਇਹ ਵਿਰੋਧ ਹੁੰਦੇ ਨੇ ਉਹ ਕਿਉਂ ਹੁੰਦੇ ਨੇ, ਉਹਨਾਂ ਦੀ ਗੱਲ ਦੇਖੀ ਜਾਵੇ। ਪੰਜਾਬ ਅਜੇ ਤਾਂ ਭਾਰਤੀ ਜਨਤਾ ਪਾਰਟੀ ਦੇ ਦਿੱਗਜ ਆਗੂ ਹੋਣੇ ਨੇ, ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਵੀ ਹੋ ਸਕਦੇ ਆ, ਰਾਜਨਾਥ ਸਿੰਘ ਵੀ ਹੋ ਸਕਦੇ ਆ, ਉਹਨਾਂ ਦਾ ਪ੍ਰਭਾਵ ਹੈ, ਅਮਿਤ ਸ਼ਾਹ ਸਾਹਿਬ ਹੋ ਸਕਦੇ ਆ, ਜੇਪੀ ਨੱਡਾ ਆ ਸਕਦੇ ਆ, ਤੇ ਅਨੁਰਾਗ ਠਾਕਰ ਤਾਂ ਅੱਧੇ ਇੱਕ ਪੰਜਾਬੀ ਹੋਈ ਹੈ। ਸੋ ਅਗਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਪੂਰਬ ਦੱਖਣ ਵਾਲੀਆਂ ਚੋਣਾਂ ਖਤਮ ਹੁੰਦੀਆਂ ਜਾਣਗੀਆਂ, ਉਸੇ ਹਿਸਾਬ ਦੇ ਨਾਲ ਉੱਤਰੀ ਭਾਰਤ ਵਾਲੇ ਪਾਸੇ ਨੂੰ ਫਿਰ ਇਹ ਵੱਡੇ ਆਗੂ ਆਉਣਗੇ।
ਹੂੰ
ਪਰ ਅਜੇ ਤੱਕ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਆ ਉਹਨਾਂ ਦਾ ਵਿਰੋਧ ਜਿਹੜਾ ਲਗਾਤਾਰ ਨਿਰੰਤਰ ਜਾਰੀ ਹੈ।
ਜੀ। ਢਿੱਲੋਂ ਸਾਹਿਬ, ਤੁਸੀਂ ਲੀਡਰਾਂ ਨੂੰ ਸੁਣਦੇ ਹੋਵੋਗੇ ਚੋਣ ਪ੍ਰਚਾਰ ਦੇ ਦੌਰਾਨ, ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਵੀ ਉਹਨਾਂ ਦੇ ਬਿਆਨ ਆਉਂਦੇ ਨੇ, ਤਾਂ ਉਹ ਇਹ ਕਹਿੰਦੇ ਨੇ ਕਿ ਪਾਰਟੀਆਂ ਉਧਾਰੇ ਉਮੀਦਵਾਰ ਲੈ ਰਹੀਆਂ ਨੇ, ਜਿਹੜੀ ਵੀ ਪਾਰਟੀ ਦਾ ਕੋਈ ਵੀ ਲੀਡਰ ਬੋਲਦਾ, ਉਹ ਕਹਿੰਦਾ ਜੀ ਅਕਾਲੀਆਂ ਕੋਲ ਕੋਈ ਉਮੀਦਵਾਰ ਨਹੀਂ ਸੀ ਤਾਂ ਉਹਨਾਂ ਨੇ Congress ਤੋਂ ਲੈ ਲਿਆ, Congress ਕੋਲ ਕੋਈ ਨਹੀਂ ਸੀ ਤਾਂ ਆਮ ਆਦਮੀ ਪਾਰਟੀ ਤੋਂ ਲੈ ਲਿਆ, ਆਮ ਆਦਮੀ ਪਾਰਟੀ ਕੋਲ ਨਹੀਂ ਸੀ ਤਾਂ ਦੂਜੀ ਧਿਰ ਚੋਂ ਆ ਗਿਆ। ਪਰ ਬਿਆਨ ਇੱਕ ਦੂਜੇ ਦੇ ਉੱਤੇ ਜਿਹੜਾ ਤਿੱਖਾ ਦੇ ਦਿੰਦੇ ਨੇ ਵੀ ਭਾਈ ਇਹਨਾਂ ਕੋਲ ਤਾਂ ਬੰਦੇ ਕੈਂਡੀਡੇਟ ਹੀ ਨਹੀਂ ਹੈਗੇ। ਪਰ ਪਾਰਟੀਆਂ ਸਾਰੀਆਂ ਬਾਹਰੋਂ ਉਮੀਦਵਾਰ ਲੈ ਕੇ ਹੀ ਚੋਣ ਮੈਦਾਨ 'ਚ ਉਤਾਰ ਰਹੀਆਂ ਨੇ। ਮਹਿੰਦਰ ਸਿੰਘ ਕੇਪੀ ਨੂੰ ਵੀ ਲੈ ਲਿਆ ਜੀ Akali Dal ਨੇ, ਤੇ Akali Dal ਨੇ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ
ਦੇਤੀ। ਤਿੰਨ ਚਾਰ ਦਿਨ ਪਹਿਲਾਂ ਮੈਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਸੁਣ ਰਿਹਾ ਸੀ।
ਹੂੰ
ਆ ਜਿਹੜੇ ਦਲ ਬਦਲੂ ਆ ਨਾ, ਇਹਨਾਂ ਨੂੰ ਮੂੰਹ ਨਾ ਲਾਇਓ।
ਹੂੰ ਹੂੰ
ਉਹ ਨਾਲ ਹੀ ਕਿਸੇ ਨੇ ਕੰਨ 'ਚ ਕਹਿਤਾ ਜਾ ਕੇ, ਕਹਿੰਦੇ ਵੀ ਆਪਣੇ ਕੋਲ ਵੀ ਹੈ।
ਹੂੰ
ਜਲੰਧਰ 'ਚ ਆਪਾਂ ਨੂੰ ਵੀ ਦਲ ਬਦਲੂਆਂ ਦਾ ਸਹਾਰਾ ਲੈਣਾ ਪਿਆ।
ਹੂੰ
ਕਈ ਵਾਰੀ ਰਾਜਸੀ ਆਗੂ ਭੁੱਲ ਜਾਂਦੇ ਆ ਕਿ ਸਾਰੀ ਜਿਹੜੀ ਕੜਵੀ ਦਾਲ ਹੈ ਉਹ ਤਾਂ ਗੁਆਂਢੀਆਂ ਕੋਲੇ ਹੈ, ਸਾਡੇ ਵਾਲੀ ਤਾਂ ਮਿੱਠੀ ਹੈ।
ਹੂੰ ਹੂੰ
ਸੋ ਰਾਜਸੀ ਆਗੂ ਕੋਈ ਤੁਸੀਂ ਚੱਕ ਲਓ ਜਲੰਧਰ ਦੇ ਵਿੱਚ, ਜਿੱਥੇ ਕੇਪੀ ਸਾਹਿਬ ਦੀ ਗੱਲ ਕਰਦੇ ਹਾਂ ਤੇ ਰਿੰਕੂ ਸਾਹਿਬ ਦੀ ਕਿਉਂ ਨਾ ਕਰੀਏ।
ਹੂੰ ਹੂੰ
ਉਹ ਇਨਕਲਾਬੀ ਪਾਰਟੀ ਚ ਆ ਗਏ, ਬਸੰਤੀ ਪੱਗ ਵੀ ਬੰਨ੍ਹ ਲਈ,
ਹੂੰ ਹੂੰ
ਤੇ ਮਾਨ ਸਾਹਿਬ ਕਹਿੰਦੇ ਸੀ ਇਹ ਤਾਂ ਹੀਰੇ ਨੇ ਸਾਡੇ,
ਹੂੰ
ਇਨਕਲਾਬੀ ਯੋਧਾ ਹੈ। ਤੇ ਮਿਲ ਕੇ ਵੀ ਉਹਨਾਂ ਨੂੰ ਆਇਆ, ਉਦੋਂ ਹੀ ਪਤਾ ਲੱਗਿਆ ਕਿ ਬੰਦੇ ਨੇ ਖਾਕੀ ਨਿੱਕਰ ਪਾ ਲਈ।
ਹੂੰ ਇਨਕਲਾਬੀ ਯੋਧਾ ਬਗਾਵਤ ਕਰ ਗਿਆ।
ਉਹੀ ਤਾਂ ਕਹੇ ਕਹਿੰਦੇ ਜੀ ਇਹ ਤਾਂ ਬਹੁਤ ਵੱਡਾ ਗਦਾਰ ਨਿਕਲਿਆ, ਸਰਟੀਫਿਕੇਟ ਵੀ ਨਾਲ ਹੀ ਲਈ ਫਿਰਦੇ ਆ।
ਹੂੰ ਹੂੰ
ਤੁਸੀਂ ਆਪਾਂ ਦੇਖਦੇ ਹਾਂ ਐਨ ਐਸ ਐਸ ਦੇ ਕੈਂਪ ਲਾਉਂਦੇ ਆ ਜਾਂ ਹੋਰ, ਆਮ ਤੌਰ ਤੇ ਉਹ ਸਾਰੀਆਂ ਸਟੈਂਪਾਂ ਲਾਈਆਂ ਹੀ ਹੁੰਦੀਆਂ, ਨਾ ਹੀ ਭਰਨੇ ਹੁੰਦੇ ਆ, ਫਿਲ ਇਨ ਦਾ ਬਲੈਂਕਸ, ਖਾਲੀ ਥਾਵਾਂ ਭਰੋ।
ਹੂੰ ਹੂੰ ਹੂੰ
ਸੋ ਉਹ ਭਰ ਕੇ ਤੇ ਰਿੰਕੂ ਸਾਹਿਬ ਨੂੰ ਵੀ ਪਕੜਾਤਾ। ਲੋਕਾਂ ਦੇ ਵਿੱਚ ਇਹ ਚਰਚਾ ਬਹੁਤ ਵੱਡੇ ਪੱਧਰ ਤੇ।
ਹੂੰ
ਜਿਹੜੇ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਜਾ ਰਿਹਾ, ਲੁਧਿਆਣੇ ਵਾਲਾ ਰਵਨੀਤ ਬਿੱਟੂ ਵੀ ਚਲਿਆ ਗਿਆ, ਕੱਟੜ ਕਾਂਗਰਸੀ ਪਰਿਵਾਰ ਹੈ, ਸਰਬੇਅੰਤ ਸਿੰਘ ਦੀ ਤਾਂ ਲੋਕ ਉਦਾਹਰਨ ਦਿੰਦੇ ਆ ਉਹਦੇ ਦਾਦੇ ਦੀਆਂ, ਉਹ ਵੀ ਚਲੇ ਗਏ।
ਹੂੰ
ਆਮ ਚਰਚਾ ਲੋਕਾਂ ਦੀ ਜ਼ਬਾਨ ਤੇ ਆ ਗਈ। ਜਿਹੜਾ ਫਿਰ ਚੋਣ ਬੌਂਡ ਰਾਹੀਂ ਮਾਲ ਆਇਆ ਉਹ ਹੁਣ ਵੰਡਿਆ ਜਾ ਰਿਹਾ।
ਹੂੰ ਹੂੰ
ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨਾ ਪੱਚੀ ਕਰੋੜ ਤੇ ਐਮਐਲਏ ਨੂੰ ਕਹਿੰਦੇ ਸੀ, ਇਹ ਤਾਂ ਨੌ ਨੌ ਵਿਧਾਨ ਸਭਾ ਹਲਕਿਆਂ ਵਾਲੇ ਨੇ, ਇਹਦਾ ਮਤਲਬ ਪੰਜਾਹ ਤੋਂ ਉੱਪਰ ਹੀ ਚੱਲਿਆ ਉਹ ਕੰਮ।
ਹੂੰ ਹੂੰ
ਕੀ ਹੋਇਆ ਕੀ ਨਹੀਂ ਹੋਇਆ ਇਹ ਜਾਣਦੇ ਆ ਜਾਂ ਉਹ ਜਾਣਦੇ ਆ, ਪਰ ਚਰਚਾ ਬਹੁਤ ਆ ਲੋਕਾਂ ਦੀ, ਦੰਦ ਕਥਾ ਬਹੁਤ ਹੈ ਕਿ ਗੱਫਾ ਖੁੱਲਾ ਮਿਲ ਗਿਆ, ਇਹ ਹਜਮ ਕਰੋ ਤੇ ਕੱਲ੍ਹ ਨੂੰ ਇਹ ਨਹੀਂ ਪਤਾ ਵੀ ਫੇਰ ਆਪਾਂ ਨੂੰ ਵਾਪਸ ਮੁੜਨਾ ਪੈ ਜੇ।
ਜੀ। ਹੂੰ ਹੂੰ
ਇੱਕ ਚਰਚਾ ਚੱਲੀ ਪਈ ਨਾ ਫਿਰੋਜ਼ਪੁਰ ਤੋਂ,
ਜੀ,
ਇੱਕ ਵੱਡਾ ਆਗੂ ਵਾਪਸ ਚੱਲਿਆ, ਆਪਣੀ ਕਦੀ ਘਰ ਵਾਪਸੀ ਕਰਨ ਚੱਲਿਆ।
ਹੂੰ
ਤੁਸੀਂ ਵੀ ਜਾਣਦੇ ਹੋ ਰਾਣਾ ਗੁਰਮੀਤ ਸਿੰਘ ਸੋਢੀ ਤੇ ਚਰਚਾ ਚੱਲ ਰਹੀ ਹੈ।
ਹੂੰ
ਇਸੇ ਕਰਕੇ ਤਾਂ ਸੰਗਰੂਰ ਦੀ ਸੀਟ ਹੈ ਜਿਹੜੀ ਉਹ ਜੀ ਚੁੱਪ ਹੈ।
ਹੂੰ
ਸੋ ਦੇਖਦੇ ਹਾਂ ਆ ਨਾ ਫਿਰੋਜ਼ਪੁਰ ਦੀ ਫਿਰੋਜ਼ਪੁਰ ਦੀ ਸੀਟ ਸੰਗਰੂਰ ਤੋਂ ਤਾਂ ਆ ਗਈ ਹੈ।
ਹੂੰ
ਸੋ ਦੇਖਦੇ ਹਾਂ ਉਹਦੇ ਚ ਜਾ ਕੇ ਅੱਗੇ ਕੀ ਚਰਚਾ ਹੁੰਦੀ ਹੈ ਕੀ ਨਹੀਂ ਹੁੰਦੀ। ਪਰ ਦਲ ਬਦਲੂਆਂ ਨੂੰ ਜੇ ਲੋਕ ਇੱਕ ਵਾਰੀ ਸਬਕ ਸਿਖਾ ਦੇਣ, ਇਹ ਜਿੰਨੇ ਦਲ ਬਦਲੂ ਹੈ ਇਹਨਾਂ ਨੂੰ ਟਿਕਾਣੇ ਸਿਰ ਲਿਆ ਦੇਣ, ਤਾਂ ਹੋ ਸਕਦਾ ਅਗਲੇ ਦਿਨਾਂ 'ਚ ਇਹ ਦੌਰ ਰੁਕ ਜੇ।
ਹੂੰ
ਜਾਂ ਚੋਣ ਕਮਿਸ਼ਨ ਨੂੰ ਕੋਈ ਨਾ ਕੋਈ ਨੀਤੀ ਬਣਾਉਣੀ ਚਾਹੀਦੀ ਹੈ ਇਹਦੀ ਵੀ ਤੇ ਚੋਣ ਮਨੋਰਥ ਪੱਤਰਾਂ ਦੀ ਵੀ, ਕਿ ਉਹ ਕਾਨੂੰਨੀ ਦਸਤਾਵੇਜ਼ ਹੋਣ।
ਹੂੰ
ਜੇ ਤੁਸੀਂ ਅਨਾਉਂਸਮੈਂਟ ਕੀਤੀ ਹੈ, ਪੂਰਾ ਨਹੀਂ ਕੀਤਾ, ਤੇ ਘੱਟੋ ਘੱਟ ਦਸ ਸਾਲ ਚੋਣ ਲੜਨ ਤੇ ਪਾਬੰਦੀ ਲੱਗ ਜੇ,
ਹੂੰ
ਵੀ ਦਸ ਸਾਲ ਨਹੀਂ ਤੁਸੀਂ ਚੋਣ ਲੜ ਸਕਦੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਸਪਸ਼ਟਵਾਦੀ ਨੇ, ਲੇਕਿਨ ਚੋਣ ਕਮਿਸ਼ਨ ਨੂੰ ਇਹ ਤੇ ਕੋਈ ਸਖਤ ਫੈਸਲਾ ਲੈਣਾ ਚਾਹੀਦਾ। ਦਲ ਬਦਲੂ ਤਾਂ ਪਤਾ ਹੀ ਨਹੀਂ ਲੱਗਦਾ, ਸਵੇਰੇ ਤੋਰਿਆ ਟਿੱਕਾ ਟੁੱਕਾ ਲਾ ਕੇ ਕਿਸੇ ਹੋਰ ਪਾਰਟੀ 'ਚ ਸੀ, ਸ਼ਾਮ ਨੂੰ ਢੋਲ ਟਮੱਕਿਆਂ ਨਾਲ ਕਿਸੇ ਹੋਰ 'ਚ ਆ ਰਿਹਾ।
ਹੂੰ ਜੀ।
ਪਰ ਲੋਕ ਪਰੇਸ਼ਾਨ ਨੇ। ਮੈਂ ਤੁਹਾਨੂੰ ਇੱਕ ਗੱਲ ਕਹਾਂ, ਲੋਕ ਇਹਨਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਕਾਫੀ ਡਾਢੇ ਆ।
ਹੂੰ
ਜਿਹੜੇ ਤਾਂ ਬਹੁਤ ਸਾਰੇ ਨੇੜੇ ਆ, ਮੁੱਛ ਦਾ ਬਾਲ ਨੇ, ਉਹ ਤਾਂ ਕਹਿੰਦੇ ਆ ਵੀ ਚੱਲ ਕਿਧਰੋਂ ਹੀ ਹੋਇਆ, ਆਪਾਂ ਤਾਂ ਤੋਰੀ ਫੁਲਕਾ ਹੀ ਛਕਣਾ, ਇੱਧਰ ਨਾ ਹੋਇਆ ਇੱਧਰ ਹੋਇਆ, ਢਾਬਾ ਤਾਂ ਉਹੀ ਹੈ।
ਹੂੰ ਹੂੰ
ਸੋ ਦੇਖਦੇ ਆ ਇਹਨੂੰ ਚੋਣਾਂ ਦੇ ਵਿੱਚ ਦਲ ਬਦਲੂਆਂ ਨੂੰ ਲੋਕ ਜਨਤਾ ਕੀ ਫੈਸਲਾ ਕਰਦੀ।
ਜੀ। ਤੇ ਇੱਕ ਹੋਰ ਲੀਡਰ ਢਿੱਲੋਂ ਸਾਹਿਬ ਨਾਰਾਜ਼ ਬੈਠਾ ਹੈ, ਵਿਜੇ ਸਾਂਪਲਾ। ਕਹਿੰਦਾ ਮੈਨੂੰ ਭਰੋਸਾ ਦਿੱਤਾ ਸੀਗਾ, ਅਸਤੀਫਾ ਵੀ ਮੈਂ ਦੇ ਦਿੱਤਾ ਤੇ ਵੀ ਤੈਨੂੰ ਚੋਣ ਲੜਾਵਾਂਗੇ, ਪਰ ਹੁਣ ਚੋਣ ਨਹੀਂ ਲੜਾਈ ਜਾ ਰਹੀ, ਟਿਕਟ ਕਿਸੇ ਹੋਰ ਨੂੰ ਦੇਤੀ ਹੈ। ਜਾਖੜ ਸਾਹਿਬ ਤੋਂ ਕਾਬੂ ਨਹੀਂ ਆਏ, ਜਾਖੜ ਸਾਹਿਬ ਆਪਣੀ ਵਾਹ ਲਾ ਆਏ ਵੀ ਚਲੋ ਮਨਾ ਲਈਏ, ਤੇ ਫਿਰ ਵਿਜੇ ਰੂਪਾਨੀ ਸਾਹਿਬ ਨੂੰ ਜਾਣਾ ਪਿਆ ਤੇ ਫਿਰ ਉਹਨਾਂ ਦੇ ਮਨ ਦਾ ਦਰਦ ਛਲਕਿਆ ਵੀ ਆਹ ਗੱਲ ਆ, ਮੈਨੂੰ ਚੋਣ ਲੜਾਉਣ ਦੀ ਗੱਲ ਹੋਈ ਸੀ ਪਰ ਨਹੀਂ ਚੋਣ ਲੜਾਈ ਜਾ ਰਹੀ, ਇਸ ਕਰਕੇ ਮੈਂ ਪਾਰਟੀ ਦੇ ਵਿੱਚ ਰਹਾਂਗਾ ਪਰ ਨਾਰਾਜ਼ਗੀ ਜ਼ਰੂਰ ਹੈ ਮੇਰੀ।
ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋ ਗਿਆ,
ਹੂੰ
ਉਹਦੀ ਧਰਮ ਪਤਨੀ ਕਈ ਦਿਨ ਗੁੰਮਸੁੰਮ ਰਹੀ, ਕੁਝ ਬੋਲਿਓ ਨਾ।
ਹੂੰ
ਕਿਸੇ ਪਿੰਡ ਦੀ ਸਿਆਣੀ ਬਜ਼ੁਰਗ ਨੇ ਆਖਿਆ, ਇਹਦਾ ਬੇਟਾ ਇਹਦੀ ਝੋਲੀ 'ਚ ਪਾਓ, ਜਿਹੜਾ ਦੋ ਢਾਈ ਸਾਲ ਦਾ ਸੀ।
ਹੂੰ
ਉਹ ਜਦੋਂ ਬੱਚਾ ਲਿਆਂਦਾ ਨਾ, ਉਹ ਨਾਲ ਤਾਂ ਉੱਚੀ ਉੱਚੀ ਰੋਣ ਲੱਗ ਪਈ, ਨਾਲੇ ਉਹਨੇ ਅੰਦਰੋਂ ਜਿਹੜੀਆਂ ਯਾਦਾਂ ਸੀ ਹੋਰ ਉਹ ਗੁੱਭ ਘਬਾਟ ਕੱਢਿਆ।
ਹੂੰ
ਜਾਖੜ ਸਾਹਿਬ ਉਹ ਕਢਾ ਨਾ ਸਕੇ ਤੇ ਵਿਜੇ ਰੂਪਾਨੀ ਸਾਹਿਬ ਨੇ ਉਹ ਢਾਈ ਸਾਲ ਦਾ ਬੱਚਾ ਪਾਤਾ ਗੋਦੀ 'ਚ।
ਹੂੰ
ਫਿਰ ਚੱਲ ਪਏ। ਉਹ ਕਹਿੰਦੇ ਜੇ ਤੁਸੀਂ ਮੈਨੂੰ ਟਿਕਟ ਨਹੀਂ ਸੀ ਦੇਣੀ, ਫਿਰ ਚੇਅਰਮੈਨੀ ਕਾਹਤੋਂ ਲੈ ਲਈ?
ਹੂੰ
ਘੱਟੋ ਘੱਟ ਉਹ ਤਾਂ ਮੈਂ ਸਮਾਂ ਪੂਰਾ ਕਰ ਲੈਂਦਾ। ਇਕਬਾਲ ਸਿੰਘ ਲਾਲਪੁਰਾ ਸਾਹਿਬ ਬੈਠੀ ਹੈ,
ਹੂੰ
ਉਹਨਾਂ ਨੇ ਸਮਾਂ ਦੀ ਆਪਣੇ ਪਟਿਆਲੇ ਦੇ ਇੱਕ ਹੋਰ ਸ਼ਗਿੰਦਰਪਾਲ ਸਿੰਘ ਸਨੀ ਔਲਖ ਨੂੰ ਲੈ ਲਿਆ ਮੈਂਬਰ, ਆ ਤਾਜ਼ਾ ਹੀ ਲਿਆ, ਕੱਲ ਪਰਸੋਂ ਚਿੱਠੀ ਆਈ ਹੈ।
ਹੂੰ
ਸੋ ਉਹਨਾਂ ਦੇ ਦਰਦ ਝਲਕਿਆ ਅੰਦਰਲਾ।
ਹੂੰ
ਉਹ ਕਹਿੰਦੇ ਮੈਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਲੜਾਵਾਂਗੇ, ਤੇ ਮੈਂ ਉਦੋਂ ਦਾ ਤਿਆਰੀ ਕਰੀ ਜਾਂਦਾ ਸੀ, ਫਿਰ ਕਹਿੰਦੇ ਆ ਕਿ ਉਹਨਾਂ ਨੂੰ ਕੋਈ ਭਰੋਸਾ ਦਿੱਤਾ ਵੀ ਸ਼ੁਕਰ ਕਰੋ ਤੁਸੀਂ ਸਰਕਾਰ ਆ ਲੈਂਦੇ ਹੋ, ਤੁਹਾਨੂੰ ਕੋਈ ਵੱਡੀ ਕੁਰਸੀ ਤੇ ਫੇਰ ਬਹਾਵਾਂਗੇ।
ਹੂੰ
ਹੋ ਸਕਦਾ ਜਿਹੜੀ ਅਨੁਸੂਚਿਤ ਜਾਤੀ ਕਮਿਸ਼ਨ ਵਾਲੀ ਨਾ ਹੋਵੇ, ਇਹ ਤੋਂ ਵੀ ਵੱਡੀ ਹੋਵੇ। ਇੱਥੋਂ ਤੱਕ ਵੀ ਚਰਚਾਵਾਂ ਨੇ ਕਿ ਹੋ ਸਕਦਾ ਰੇਲਵੇ ਬੋਰਡ ਦਾ ਚੇਅਰਮੈਨ ਬਣਾ ਲੈਣਾ ਜਾਂ ਕਿਤੇ ਹੋਰ।
ਹੂੰ
ਇਹ ਤਾਂ ਮੌਕਾ ਦੱਸਦਾ, ਇਹ ਕਹਿਣੀ ਕਰਨੀ ਬੜਾ ਫਰਕ ਹੁੰਦਾ ਲੀਡਰਾਂ ਦੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ।
ਹੂੰ
ਨਾਲੇ ਨਰਿੰਦਰ ਮੋਦੀ ਸਾਹਿਬ ਬਾਰੇ ਤਾਂ ਪਤਾ ਹੈ ਕਿ ਉਹ ਪਤਾ ਨਹੀਂ ਕਦੋਂ ਅੱਖ ਫੇਰ ਜਾਣ ਤੇ ਫਿਰ ਪਤਾ ਹੀ ਨਹੀਂ ਲੱਗਣ ਦਿੰਦੇ।
ਜੀ।
ਸੋ ਵਿਜੇ ਸਾਂਪਲਾ ਸਾਹਿਬ ਨੇ ਰੂਪਾਨੀ ਸਾਹਿਬ ਨੂੰ ਆਪਦੇ ਦਿਲ ਦੇ ਗੁਬਾਰ ਕੱਢੇ ਹੈ। ਉਹਨਾਂ ਨੇ ਕੀ ਭਰੋਸਾ ਦਿੱਤਾ, ਚਰਚਾਵਾਂ ਨੇ, ਇਹ ਤਾਂ ਜਾਂ ਜਾਖੜ ਸਾਹਿਬ ਜਾਣਦੇ ਆ ਜਾਂ ਵਿਜੇ ਸਾਂਪਲਾ ਜਾਣਦੇ ਆ ਤੇ ਜਾਂ ਰੂਪਾਨੀ ਸਾਹਿਬ ਜਾਣਦੇ ਆ, ਕਿਉਂਕਿ ਤਿੰਨੇ ਬੰਦੇ ਸੀ, ਚੌਥਾ ਤਾਂ ਕੋਈ ਹੈ ਨਹੀਂ ਸੀ।
ਹੂੰ
ਸੋ ਆਉਣ ਵਾਲੇ ਸਮੇਂ ਦੇ ਵਿੱਚ ਊਠ ਕਿਸ ਕਰਵਟ ਬਹਿੰਦਾ ਪਤਾ ਲੱਗੇਗਾ।
ਜੀ। ਤੇ ਪਟਿਆਲਾ ਵਾਲੀ ਜਿਹੜੀ ਸੀਟ ਹੈ ਜੀ ਲੋਕ ਸਭਾ ਦੀ, ਉਹ ਵੀ ਕਾਫੀ ਹੌਟ ਬਣਦੀ ਨਜ਼ਰ ਆ ਰਹੀ ਹੈ। ਪੁਰਾਣੀ ਤਿੰਨ ਚਾਰ ਵਾਰ ਦੇ ਜੇਤੂ ਉਮੀਦਵਾਰ ਭਾਜਪਾ ਦੇ ਵਿੱਚ ਚਲੇ ਜਾਣ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਵਾਰ ਦੇ ਜੇਤੂ ਆਮ ਆਦਮੀ ਪਾਰਟੀ ਤੋਂ ਫਿਰ ਹੁਣ Congress 'ਚ ਆ ਕੇ ਚੋਣ ਲੜਨ ਤੇ ਇੱਕ ਆਮ ਆਦਮੀ ਪਾਰਟੀ ਦਾ ਮੰਤਰੀ ਹੋਵੇ ਤੇ ਉਹਨੂੰ ਟਿਕਟ ਮਿਲ ਜਾਵੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਦੀ, ਮੁਕਾਬਲਾ ਕਾਫੀ ਦਿਲਚਸਪ ਰਹੇਗਾ। ਪਰ ਡਾਕਟਰ ਗਾਂਧੀ ਦੇ ਖਿਲਾਫ ਖੇਮੇਬਾਜ਼ੀ ਸ਼ੁਰੂ ਹੋ ਗਈ ਸੀਗੀ। ਟਕਸਾਲੀ ਕਾਂਗਰਸੀਆਂ ਨੇ ਆਪਣਾ ਮੋਰਚਾ ਖੋਲ੍ਹ ਦਿੱਤਾ ਕਿ ਅਸੀਂ ਤਾਂ ਪ੍ਰਚਾਰ ਪ੍ਰਚੂਰ ਨਹੀਂ ਕਰਨਾ, ਤੁਸੀਂ ਟਕਸਾਲੀਆਂ ਨੂੰ ਪਿੱਛੇ ਕਰਕੇ ਨਵਾਂ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰ ਦਿੱਤਾ ਹੈ। ਤਾਂ ਰਾਜਾ ਵੜਿੰਗ ਹੋਰਾਂ ਨੇ ਮੀਟਿੰਗਾਂ ਕੀਤੀਆਂ, ਹੋਰ ਨਾਲ ਲੀਡਰਾਂ ਨੇ ਮੀਟਿੰਗਾਂ ਕੀਤੀਆਂ ਤੇ ਆਖਰਕਾਰ ਥੋੜ੍ਹੀ ਜਿਹੀ ਸ਼ਾਂਤੀ ਹੋਈ, ਸੁੱਖ ਦਾ ਸਾਹ ਲਿਆ ਹਾਈਕਮਾਨ ਨੇ ਵੀ ਕਿ ਟਕਸਾਲੀ ਥੋੜ੍ਹਾ ਜਿਹਾ ਪ੍ਰਚਾਰ ਵਾਲੇ ਰਾਹ ਦੇ ਉੱਤੇ ਜ਼ਰੂਰ ਤੁਰ ਪਏ ਨੇ ਰਾਜਾ ਵੜਿੰਗ ਦੀਆਂ ਮੀਟਿੰਗਾਂ ਤੋਂ ਬਾਅਦ।
ਇਹਦੇ ਵਿੱਚ ਵੀ ਵੰਡੇ ਹੋਏ ਸੀਗੇ,
ਹੂੰ
ਕੁਝ ਇਕੱਠੇ ਸੀ, ਕੁਝ ਇਹਨਾਂ ਨਾਲ ਨਹੀਂ ਸੀ।
ਹੂੰ
ਮਸਲਨ ਘਨੌਰ ਦੇ ਵਿਧਾਇਕ ਸੀ ਸਾਬਕਾ ਮਦਨ ਲਾਲ ਜਲਾਲਪੁਰ, ਉਹਨਾਂ ਨੇ ਤਾਂ ਉਹ ਜਿਹੜੀ ਰਾਜਪੁਰੇ ਮੀਟਿੰਗ ਕੀਤੀ ਉਹ ਗਏ ਨਹੀਂ।
ਹੂੰ
ਉਹ ਕਹਿੰਦੇ ਪਾਰਟੀ ਹਾਈ ਕਮਾਨ ਦਾ ਹੁਕਮ ਹੈ, ਅਸੀਂ ਤਾਂ ਸਿਪਾਹੀ ਆ ਉਹਨਾਂ ਦੇ ਤੇ ਅਸੀਂ ਡਟ ਕੇ ਕੰਮ ਕਰਾਂਗੇ।
ਹੂੰ
ਚਲੋ ਗੁੱਸੇ ਗਿਲੇ ਹੁੰਦੇ ਨੇ, ਟਿਕਟਾਂ ਤੋਂ ਪਹਿਲਾਂ ਹਰੇਕ ਬੰਦੇ ਦਾ ਫਰਜ਼ ਹੁੰਦਾ ਟਿਕਟ ਬਾਰੇ ਆਪੋ ਆਪਣਾ ਪੱਖ ਰੱਖਣਾ, ਆਪਣੀ ਮੰਗ ਕਰਨਾ। ਪਰ ਜੇ ਟਿਕਟ ਕਿਸੇ ਨੂੰ ਮਿਲ ਜਾਵੇ ਉਸ ਤੋਂ ਬਾਅਦ ਤਾਂ ਅਨੁਸ਼ਾਸਨ ਇਹੀ ਕਹਿੰਦਾ ਕਿ ਤੁਸੀਂ ਜੋ ਫੈਸਲਾ ਹਾਈ ਕਮਾਨ ਨੇ ਕਰਤਾ, ਜਾਂ ਤਾਂ ਉਹਨੂੰ ਮੰਨੋ ਨਾ ਵੀ ਹਾਈ ਕਮਾਨ ਹੈ, ਹੈ ਜਾਂ ਨਹੀਂ, ਜਾਂ ਫਿਰ ਉਹਦੀ ਗੱਲ ਤੇ ਫੁੱਲ ਚੜਾਓ। ਡਾਕਟਰ ਧਰਮਵੀਰ ਗਾਂਧੀ ਨੂੰ ਉਹ ਲੈ ਗਏ। ਡਾਕਟਰ ਧਰਮਵੀਰ ਗਾਂਧੀ ਆਪ ਚੋਂ ਨਹੀਂ ਗਏ। ਡਾਕਟਰ ਧਰਮਵੀਰ ਗਾਂਧੀ ਤਾਂ ਮੈਂਬਰ ਪਾਰਲੀਮੈਂਟ ਰਹਿੰਦਿਆਂ ਹੀ ਆਪ ਤੋਂ ਵੱਖ ਹੋ ਗਏ ਸੀ।
ਹੂੰ
ਉਹਨਾਂ ਨੇ ਕਹਿਤਾ ਸੀ ਕਿ ਮੈਂ ਕੇਜਰੀਵਾਲ ਸਾਹਿਬ ਤੁਹਾਡੀ ਗੱਲ ਦੇ ਮੁਤਾਬਕ ਨਹੀਂ ਕਰਨਾ ਕੁਝ ਵੀ, ਜਿਵੇਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਉਹਦੇ ਤੋਂ ਅੱਧੀ ਉਮਰ ਦਾ ਮੁੰਡਾ ਕਹਿੰਦਾ, ਦੇਖਿਆ ਫਿਰ ਤੈਨੂੰ ਐਮਐਲਏ ਬਣਾਤਾ। ਉਹ ਕਹਿੰਦਾ ਪਰ ਅੰਮ੍ਰਿਤਸਰ ਦੇ ਲੋਕਾਂ ਨੇ ਕੀ ਕੀਤਾ ਜੇ ਤੈਂ ਅੰਬਰ ਮੈਨੂੰ ਬਣਾਇਆ ਐਮਐਲਏ, ਉਹਨਾਂ ਦਾ ਤਾਂ ਕੋਈ ਭੂਮਿਕਾ ਹੀ ਨਹੀਂ।
ਹੂੰ
ਸੋ ਤੁਸੀਂ ਸਿਆਣੇ ਹੋ, ਹੌਲੀ ਹੌਲੀ ਇਹਨਾਂ ਨੂੰ ਵੀ ਸਮਝ ਆ ਗਈ। ਜ਼ਿਆਦਾ ਦਲ ਬਦਲ ਕਰ ਦਿੰਦੇ, ਹੋਰਨਾਂ ਪਾਰਟੀਆਂ 'ਚ ਚੱਲ ਜਾਂਦੇ, ਉੱਥੇ ਕਿਹੜਾ ਸਾਰਾ ਕੁਝ ਹੋਏ ਪਿਆ, ਟਿਕਟਾਂ ਤਾਂ ਇੱਕ ਸੌ ਸਤਾਰਾਂ ਹੀ ਨੇ ਪੰਜਾਬ ਦੀਆਂ। ਅਖੀਰ ਇਹਨਾਂ ਨੂੰ ਸਮਝ ਆਈ ਤੇ ਹੌਲੀ ਹੌਲੀ ਜਿਵੇਂ ਉਹ ਦਾਦੀ ਰੁੱਸ ਕੇ ਚਲੀ ਗਈ, ਕੋਈ ਮਨਾਉਣ ਨਾ ਆਇਆ, ਸ਼ਾਮ ਨੂੰ ਬੱਕਰੀ ਦੀ ਪੂਛ ਫੜ ਕੇ ਆ ਗਈ, ਕਹਿੰਦੀ ਮੈਂ ਤੁਹਾਡੇ ਕਰਕੇ ਥੋੜੀ ਆਈ ਹਾਂ, ਆਹ ਬੇਜ਼ਬਾਨ ਕਰਕੇ ਆਈ ਹਾਂ ਵੀ ਘਰ ਦਾ ਜੀ ਸੀ। ਸੋ ਇੱਕ ਵਾਰ ਭਾਵੇਂ ਅਜੇ ਅੰਦਰ ਖਾਤੇ ਕੁਝ ਹੋਵੇ ਕਹਿ ਨਹੀਂ ਸਕਦੇ, ਜਨਤਕ ਤੌਰ ਦੇ ਉੱਤੇ ਸਮੁੱਚੀ Congress ਕੁਝ ਦਿਨ ਪਹਿਲਾਂ ਇੱਕ ਮੰਚ ਤੇ ਖੜੀ ਨਜ਼ਰ ਆਈ।
ਹੂੰ
ਉਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਸਾਹਿਬ ਦੀ, ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ, ਤੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੀਆਂ ਗੱਲਾਂ ਬਾਤਾਂ ਰਾਹੁਲ ਗਾਂਧੀ ਨਾਲ ਸਿੱਧੀਆਂ ਕਰਾਈਆਂ ਗਈਆਂ
ਜੀ,
ਜਿਹਦੇ ਕਰਕੇ ਇੱਕ ਵਾਰ ਉਹ ਸਾਰੇ ਇੱਕ ਮੰਚ ਤੇ ਆ ਗਏ ਹੈ ਤੇ ਆਪੋ ਆਪਣੇ ਹਲਕਿਆਂ ਵਿੱਚ ਉਹਨਾਂ ਨੇ ਪ੍ਰੋਗਰਾਮ ਵੀ ਸ਼ੁਰੂ ਕਰਤਾ। ਸੋ ਇੱਕ ਚੀਜ਼ ਹੋਰ ਹੁੰਦੀ ਹੈ ਧਰਮਿੰਦਰ ਜੀ, ਜੇ ਤੁਸੀਂ ਨਾ
ਹੂੰ
ਆਪਦੇ ਦੂਜਿਆਂ ਦੇ ਨਾਲ ਚਾੜ੍ਹਦੇ ਹੋ ਫਿਰ ਤਾਰਨੇ ਬਹੁਤ ਔਖੇ ਹੁੰਦੇ ਆ।
ਹੂੰ
ਮੈਨੂੰ ਯਾਦ ਹੈ ਕਿ ਇੱਕ ਵਾਰ ਹਰਬੰਸ ਸਿੰਘ ਸਿੱਧੂ ਰਾਮਪੁਰਾ ਫੂਲ ਤੋਂ ਜਿੱਤਦੇ ਹੁੰਦੇ ਸੀਗੇ, ਇੱਕ ਵਾਰ ਜਿੱਤੇ ਉੱਥੋਂ ਬਾਨਵੇਂ ਚ। ਉਹਨਾਂ ਨੇ ਆਜ਼ਾਦ ਤੌਰ ਤੇ ਖੜੇ ਸੀਗੇ ਕਾਂਗੜ ਸਾਹਿਬ,
ਹੂੰ
ਉਹਨਾਂ ਨੇ ਅਕਾਲੀਆਂ ਨਾਲ ਤਾਂ ਤੋਰ ਰਹੇ ਸੀ, ਆਪਦੇ ਬੰਦੇ ਉੱਧਰ ਚਾੜ੍ਹਤੇ ਕਿਉਂਕਿ ਉਹਨਾਂ ਦੀ ਟਿਕਟ ਕੱਟੀ ਗਈ ਸੀ ਦੋ ਹਜ਼ਾਰ ਦੋ ਦੇ ਵਿੱਚ। ਉਹਨਾਂ ਨੇ ਉੱਧਰ ਚਾੜ੍ਹਤੇ। ਕੁਝ ਦਿਨਾਂ ਬਾਅਦ ਬੀਬੀ ਭੱਠਲ ਟਿਕਟ ਵਟਾ ਲਿਆਈ, ਜਿਹੜਾ ਸੀਗਾ ਜੀ ਉਹ ਇੱਕ ਟਿਕਟ ਕਾਮਰੇਡਾਂ ਨੂੰ ਜਿਹੜੀ ਸੀਗੀ ਉਹ ਦੂਜੀ ਦੇਤੀ ਪੱਕਾ ਕਲਾਂ, ਤੇ ਰਾਮਪੁਰਾ ਫੂਲ Congress ਕੋਲੇ ਆ ਗਈ।
ਹੂੰ ਹੂੰ ਹੂੰ
ਫਿਰ ਉਹ ਕਹਿਣ ਥੱਲੇ ਉਤਰੋ। ਹੁਣ ਜਿਹੜੇ ਬੰਦੇ ਹਫਤਾ ਹਫਤਾ ਉੱਥੇ ਛਕਿਆ ਇਹ ਸਮਾਨ, ਉਹ ਕਹਿੰਦੇ ਕਿਹੜੇ ਮੂੰਹ ਨਾਲ ਉਤਰ ਗਏ।
ਹੂੰ
ਸੋ ਇਹ ਬੜਾ ਔਖਾ ਹੁੰਦਾ, ਜਿਹਦੇ ਕਰਕੇ ਇਹਨਾਂ ਨੂੰ ਸਮਝ ਜਲਦੀ ਆ ਗਈ ਤੇ ਇਹ ਇਕਜੁੱਟ ਹੋ ਕੇ ਕਹਿੰਦੇ ਆ ਕਿ ਤੁਰ ਪਏ ਨੇ।
ਜੀ। ਢਿੱਲੋਂ ਸਾਹਿਬ, ਮੌਸਮ ਨੇ ਵੀ ਕਣਕ ਨੂੰ ਕਾਫੀ ਨੁਕਸਾਨ ਪਹੁੰਚਾਇਆ। ਕਣਕ ਦੀ ਫਸਲ ਖੇਤਾਂ 'ਚ ਖੜੀ ਵੀ ਖਰਾਬ ਹੋਈ ਹੈ, ਮੰਡੀਆਂ ਦੇ ਵਿੱਚ ਵੀ ਭਿੱਜ ਕੇ ਖਰਾਬ ਹੋਈ ਹੈ ਤੇ ਕਈ ਤਰ੍ਹਾਂ ਦੀਆਂ ਅਜਿਹੀਆਂ ਖਬਰਾਂ ਵੀ ਨੇ ਕਿ ਲਿਫਟਿੰਗ ਨੂੰ ਲੈ ਕੇ ਵਿਰੋਧੀਆਂ ਨੇ ਸਵਾਲ ਖੜੇ ਕਰ ਦਿੱਤੇ ਕਿ ਲਿਫਟਿੰਗ ਨਹੀਂ ਹੋ ਰਹੀ, ਮੰਡੀਆਂ ਦੇ ਵਿੱਚ ਪ੍ਰਬੰਧ ਸਹੀ ਨਹੀਂ ਹੈਗੇ। ਐਫ ਸੀ ਆਈ ਨੇ ਵੀ ਮਾਪਦੰਡਾਂ ਦੇ ਵਿੱਚ ਥੋੜਾ ਜਿਹਾ ਬਦਲਾਅ ਕਰ ਦਿੱਤਾ ਤਾਂ ਕਿਸਾਨ ਜਥੇਬੰਦੀਆਂ ਵੀ ਸੰਘਰਸ਼ ਦੇ ਰਾਹ ਤੇ ਤੁਰ ਪਈਆਂ ਤੇ ਕੱਲ ਤਾਂ ਇੱਕ ਰੋੜੇ ਪਾ ਕੇ, ਇੱਟਾਂ ਦੇ ਅੱਧੇ ਅੱਧੇ ਟੁਕੜੇ ਪਾ ਕੇ ਹੀ ਬੋਰੀਆਂ ਦੇ ਵਿੱਚ ਪਨਸਪ ਨੂੰ ਭੇਜ ਦਿੱਤੇ ਗਏ ਤੇ ਉਹ ਵਾਪਸ ਮੁੜਾਇਆ ਟਰੱਕ। ਤੇ ਇੱਕ ਹੋਰ ਸੀਗਾ ਤੂੜੀ ਭਰਤੀ ਸੰਗਰੂਰ, ਜਿਹੜਾ ਵੇਸਟੇਜ ਹੁੰਦੀ ਆ ਨਾਲ ਨਾਲ ਉਹਦੇ ਕਣਕ ਦੇ, ਉਹ ਵੀ ਗੱਡੀ ਰੇਲ ਗੱਡੀ ਦੇ ਉੱਤੇ ਚੜ੍ਹਦੇ ਚੜ੍ਹਦੇ ਜਿਹੜਾ ਮਾਲ ਗੱਡੀ 'ਚ ਉਹ ਵੀ ਖੁਲਾਸਾ ਹੋ ਗਿਆ, ਤਾਂ ਉਹ ਵੀ ਹੁਣ ਦੋ ਲਾਇਸੈਂਸ ਰੱਦ ਰੁੱਦ ਕਰ ਦਿੱਤੇ ਆ।
ਤੇ ਕੁੱਲ ਮਿਲਾ ਕੇ ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ, ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰ ਚੁੱਕੀਆਂ ਨੇ। ਤਾਂ ਇਸੇ ਦੇ ਚੱਲਦਿਆਂ ਇੱਕ ਤਾਂ ਮੁਆਵਜ਼ੇ ਨੂੰ ਲੈ ਕੇ ਪਹਿਲਾਂ ਹਰਿਆਣਾ ਨੇ ਪਹਿਲ ਕਦਮੀ ਕੀਤੀ, ਤਾਂ ਹੁਣ ਪੰਜਾਬ ਸਰਕਾਰ ਜਾਗੀ ਤੇ ਮੁੱਖ ਸਕੱਤਰ ਸਾਹਿਬ ਨੇ ਡੀਸੀਆਂ ਨੂੰ ਹੁਕਮ ਦੇ ਦਿੱਤੇ ਵੀ ਚਲੋ ਵੀ ਖੇਤਾਂ ਦੇ ਵਿੱਚ ਜਾ ਕੇ ਗਰਦੌਰੀਆਂ ਗੁਰਦੁਰੀਆਂ ਕਰਾਓ, ਆਪਾਂ ਮੁਆਵਜ਼ੇ ਦਾ ਕੰਮ ਅੱਗੇ ਵਧਾਈਏ। ਤੇ ਦੂਜੇ ਪਾਸੇ ਦੋ ਸੂਬਿਆਂ ਦੇ ਵਿੱਚ ਕਣਕ ਦੇ ਉੱਤੇ ਜਿਹੜਾ ਬੋਨਸ ਆ ਉਹ ਪੰਜਾਬ ਵਾਸਤੇ ਥੋੜਾ ਜਿਹਾ ਪ੍ਰਭਾਵ ਹੋਰ ਤਰ੍ਹਾਂ ਦਾ ਪਾਉਂਦਾ ਦਿਖਾਈ ਦੇ ਰਿਹਾ।
ਇਹ ਦੋ ਸੂਬੇ ਨੇ ਜੀ, ਮੱਧ ਪ੍ਰਦੇਸ਼ ਤੇ ਰਾਜਸਥਾਨ।
ਹੂੰ
ਜਿਹੜਾ ਸਰਕਾਰੀ ਭਾਅ ਆ ਕਣਕ ਦਾ ਉਹ ਹੈ ਬਾਈ ਸੌ ਪਝੱਤਰ।
ਹੂੰ
ਜਦੋਂ ਉੱਥੇ ਇੱਕ ਸੌ ਪੱਚੀ ਰੁਪਏ ਵੱਧ ਮਿਲਣਗੇ ਰਾਜਸਥਾਨ ਤੇ ਮੱਧ ਪ੍ਰਦੇਸ਼ ਦੇ ਵਿੱਚ, ਤੇ ਕਿਉਂ ਨਹੀਂ ਕਰਨਗੇ?
ਹੂੰ
ਖਾਸ ਕਰ ਜਿਹੜੀ ਰਾਜਸਥਾਨ ਦੀ ਅਬੋਹਰ ਵਾਲੀ ਬੈਲਟ ਹੈ, ਇੱਕ ਸੌ ਪੱਚੀ ਬਣ ਰਹੇ ਆ,
ਹੂੰ
ਉਹ ਕਹਿਣਗੇ ਸੌ ਤੂੰ ਵੱਧ ਲੈ ਲਾ, ਪੱਚੀ ਸਾਡੇ ਲਿਆ, ਜਿੰਨੀ ਮਰਜ਼ੀ ਲਿਆ।
ਹੂੰ
ਆੜਤੀਆ ਵੀ ਖੁਸ਼, ਮੰਡੀ ਅਫਸਰ ਵੀ ਖੁਸ਼ ਤੇ ਕਿਸਾਨ ਵੀ ਖੁਸ਼।
ਹੂੰ ਹੂੰ
ਕਿਸਾਨ ਨੂੰ ਬਾਈ ਸੌ ਪਝੱਤਰ ਦੀ ਜਗ੍ਹਾ ਤੇਈ ਸੌ ਪਝੱਤਰ ਮਿਲ ਗਿਆ,
ਹੂੰ
ਉਹ ਕਹਿੰਦਾ ਵੀ ਮੈਨੂੰ ਤਾਂ ਵੱਧ ਮਿਲ ਗਿਆ। ਇਹ ਚੀਜ਼ ਨੇ ਅਸਰ ਪਾਇਆ। ਇੱਕ ਐਕਤੀ ਕੇਂਦਰੀ ਅੰਨ ਭੰਡਾਰ ਦੇ ਵਿੱਚ ਕਮੀ ਹੈ, ਉਹਦੀ ਪੂਰਤੀ ਲਈ ਜਿਹੜੀਆਂ ਪ੍ਰਾਈਵੇਟ ਏਜੰਸੀਆਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਅਜੇ ਰਹਿਣ ਦਿਓ, ਪਹਿਲਾਂ ਕੇਂਦਰ ਸਰਕਾਰ ਨੂੰ ਖਰੀਦ ਕਰਕੇ ਆਪਣਾ ਟੀਚਾ ਪੂਰਾ ਕਰ ਲੈਣ ਦਿਓ, ਉਦੋਂ ਬਾਅਦ ਦੇ ਵਿੱਚ ਹੈ।
ਹੂੰ ਹੂੰ
ਇਹ ਰਾਜਾਂ ਦਾ ਵਿਸ਼ਾ ਹੈ। ਜਿਹੜੀ ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ MSP ਆਪ ਹੀ ਦੇ ਦੇਣੀ ਚਾਹੀਦੀ ਹੈ। ਹੁਣ ਇੱਕੋ ਦੇਸ਼ ਦੇ ਵਿੱਚ ਬਾਕੀ ਸੂਬਿਆਂ ਦੇ ਵਿੱਚ ਬਾਈ ਸੌ ਪਝੱਤਰ ਹੈ, ਮੱਧ ਪ੍ਰਦੇਸ਼ ਤੇ ਰਾਜਸਥਾਨ ਜਿਹੜੇ ਨਾਲ ਨਾਲ ਲੱਗਦੇ ਆ ਉਹਦੇ ਵਿੱਚ ਚੌਵੀ ਸੌ ਹੈ, ਤੇ ਫਰਕ ਪਏਗਾ ਉਹਨਾਂ ਦੀਆਂ ਆਪਣੀਆਂ ਸਰਕਾਰਾਂ ਨੇ।
ਹੂੰ ਹੂੰ
ਤੇ ਜੇ ਇਹਨਾਂ ਨੇ ਟੀਚਾ ਪੂਰਾ ਕਰਨਾ ਹੈ ਤੇ ਮੁੱਖ ਮੰਤਰੀ ਸਾਹਿਬ ਆਪ ਵੱਧ ਦੇ ਦੇਣ। ਪਰ ਇੱਥੇ ਤਾਂ ਸਵਾਲ ਇਹ ਉੱਠਦਾ ਕਿ ਮੁੱਖ ਮੰਤਰੀ ਨੇ ਕਹੇ ਸਿੱਧੀ ਬਿਜਾਈ ਕਰੋ ਤੁਹਾਨੂੰ ਪੱਚੀ ਸੌ ਦੇਵਾਂਗੇ, ਕੁਝ ਹੋਰ ਕਿਹਾ ਸੀ ਪੰਦਰਾਂ ਸੌ ਤੇ ਦੇਵੇ ਕੇਂਦਰ ਸਰਕਾਰ ਆ ਪਰਾਲੀ ਵਾਲੇ ਮਾਮਲੇ 'ਚ ਪੰਜ ਸੌ ਦੇਣਗੇ ਕੇਜਰੀਵਾਲ ਸਾਹਿਬ, ਪੰਜ ਸੌ ਮੈਂ ਦੇ ਦੂੰਗਾ, ਪੱਚੀ ਸੌ ਰੁਪਈਆ ਤੁਹਾਨੂੰ ਉਹਨਾਂ ਨੂੰ ਦੇਵਾਂਗੇ ਜਿਹੜੇ ਅੱਗ ਨਹੀਂ ਲਾਉਣਗੇ।
ਹੂੰ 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 ਜੀ ਹੂੰ ਸਿੱਧੀ ਬਿਜਾਈ ਕਰਨਗੇ।
ਪਰ ਸਿੱਧੀ ਬਿਜਾਈ ਵਾਲਾ ਦਾ ਪੰਦਰਾਂ ਸੌ ਸੀ।
ਹੂੰ
ਸੋ ਨਾ ਉਹਨਾਂ ਨੂੰ ਮਿਲਿਆ ਨਾ ਉਹਨਾਂ ਨੂੰ ਮਿਲਿਆ, ਗੱਲਾਂ ਰਹਿ ਗਈਆਂ।
ਜੀ ਬਿਲਕੁਲ ਜੀ, ਟੀਚਾ ਵੈਸੇ ਅਡਾਨੀ ਸਾਹਿਬ ਵੀ ਪੂਰਾ ਕਰ ਰਹੇ ਨੇ, ਸਾਈਲੋ ਦੇ ਵਿੱਚ ਵੀ ਕਣਕ ਪੂਰੀ ਪਹੁੰਚ ਰਹੀ ਹੈ।
ਜੀ
ਇਹ ਵੀ ਪ੍ਰਾਈਵੇਟ ਏਜੰਸੀ ਦਾ ਜਿਹੜਾ ਸਵਾਲ ਹੈ ਕਿ ਪ੍ਰਾਈਵੇਟ ਏਜੰਸੀਆਂ ਬਾਅਦ ਦੇ ਵਿੱਚ ਆਉਣ, ਪਰ ਅਡਾਨੀ ਹੋਣੀ ਤਾਂ ਫਿਰ ਪ੍ਰਾਈਵੇਟ ਦੇ ਨਾਲ ਨਾਲ ਥੋੜਾ ਬਹੁਤਾ ਕਹਿੰਦੇ ਕਨੈਕਸ਼ਨ ਜੁੜ ਜਾਂਦੇ ਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਧੰਨਵਾਦ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਵੀ ਇਸੇ ਤਰ੍ਹਾਂ ਹੀ ਨਵੇਂ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।